ਭੇਖ ਦਿਖਾਵਾ ਜਗਤ ਮੈਂ ਲੋਟਣ ਕਾ ਕੜਵੰਜ। ਕਹਿੰਦੇ ਵੀ ਲੋਕਾਂ ਨੂੰ ਜੇ ਉੱਲੂ ਬਣਾਉਣਾ ਹੋਵੇ ਨਾ ਉੱਲੂ, ਉਹਦੇ ਵਾਸਤੇ ਜਿਹੜਾ ਭੇਖ ਦਾ ਦਿਖਾਵਾ ਨਾ, ਇਹ ਸਭ ਤੋਂ ਵਧੀਆ ਆ। ਲੋਕ ਬੜੀ ਛੇਤੀ ਉੱਲੂ ਬਣਦੇ ਆ। ਆਹ ਫੋਟੋ ਦੇਖ ਕੇ ਲੋਕ ਇੰਨੇ ਉੱਲੂ ਬਣੇ, ਪੰਜਾਬ ਦੇ ਇੰਨੇ ਉੱਲੂ ਬਣੇ। ਦਲਜੀਤ ਨੇ ਪੂਰੀ ਦੁਨੀਆ 'ਚ ਪੰਜਾਬੀਆਂ ਦਾ ਨਾਂ ਕੱਢਤਾ, ਪੂਰੀ ਦੁਨੀਆ 'ਚ ਪੰਜਾਬੀਆਂ ਦੀ ਬੱਲੇ ਬੱਲੇ ਹੋ ਗਈ, ਬੱਲੇ ਬੱਲੇ ਹੋ ਗਈ ਪੰਜਾਬੀਆਂ ਦੀ। ਇਹੋ ਜਿਹੀ ਗੱਲ ਨਹੀਂ, ਕੁਝ ਅਕਲਮੰਦ ਬੰਦੇ ਆ ਉਹ ਚੁੱਪ ਰਹਿੰਦੇ ਆ, ਪਰ ਜਿਹੜੇ ਜਾਹਿਲ ਗਵਾਰ ਬੰਦੇ ਆ ਨਾ, ਇਹਨਾਂ ਨੂੰ ਬੰਦਾ ਪੁੱਛ ਕੇ ਦੇਖੇ ਕਿ ਜੇ ਲਾਹਨਤੀਓ ਤੁਸੀਂ ਹਾਹੋ ਗੱਲ ਡਾਕਟਰ ਕਪਾਨੀ ਨੂੰ ਕਹੀ ਹੁੰਦੀ, ਸਰਦਾਰ ਕਪਾਨੀ ਨੂੰ, ਵੀ ਉਸ ਬੰਦੇ ਨੇ ਪੰਜਾਬੀਆਂ ਦੀ ਬੱਲੇ ਬੱਲੇ ਕਰਾਤੀ ਦੁਨੀਆ ਵਿੱਚ, ਤੇ ਯਾਰ ਚੰਗਾ ਵੀ ਲੱਗਦਾ ਕਿਸੇ ਨੂੰ। ਇਹੋ ਗੱਲ ਡਾਕਟਰ ਢਿੱਲੋਂ ਨੂੰ ਕਹੀ ਹੁੰਦੀ ਵੀ ਡਾਕਟਰ ਢਿੱਲੋਂ ਜਿਹਦੇ ਨਾਂ ਤੇ ਇੱਕ ਸੌ ਤੇਰਾਂ ਖੋਜਾਂ ਦੇ ਪੇਟੈਂਟ ਰਜਿਸਟਰਡ ਆ, ਇੱਕ ਸੌ ਤੇਰਾਂ ਖੋਜਾਂ ਕੀਤੀਆਂ ਉਸ ਬੰਦੇ ਨੇ, ਥਾਮਸ ਐਡੀਸਨ ਦੇ ਬਰਾਬਰ ਦਾ ਸਾਇੰਟਿਸਟ ਆ ਪੰਜਾਬ ਦਾ ਡਾਕਟਰ ਢਿੱਲੋਂ, ਪਰ ਪੰਜਾਬ ਦੇ ਕਿਸੇ ਬੰਦੇ ਨੂੰ ਪਤਾ ਨਹੀਂ। ਪਰ ਆਹ ਭੇਖੀ ਇਹ ਬੰਦਾ ਦਲਜੀਤ, ਇਹ ਹੁਣ ਤੱਕ ਭੇਖ ਦਿਖਾਵਾ ਜਗਤ ਮੈਂ ਲੋਟਨ ਕਾ ਕੜਵੰਜ, ਇਹ ਭੇਖ ਵਿਖਾ ਵਿਖਾ ਕੇ ਲੋਕਾਂ ਨੂੰ ਉੱਲੂ ਬਣਾਈ ਜਾਂਦਾ ਤੇ ਲੋਕ ਬਣੀ ਜਾਂਦੇ। ਵਾਲ ਇਹਦੇ ਕੱਟੇ ਹੋਏ ਆ, ਇਹ ਪੱਗ ਬੰਨ੍ਹਦਾ ਜਦੋਂ ਜਨਤਾ ਸਾਹਮਣੇ ਆਉਂਦਾ। ਫੇਰ ਚਮਕੀਲਾ ਫਿਲਮ 'ਚ ਪੈਸੇ ਚੰਗੇ ਮਿਲੇ ਤੇ ਇਹਨੇ ਪੱਗ ਵੀ ਲਾਹ ਦਿੱਤੀ। ਹੈਂ, ਪਿੰਡ ਦਾ ਪਿਓ ਤਰਲੇ ਮਾਰਦਾ ਵੀ ਮੈਨੂੰ ਇੱਕ ਵਾਰ ਮਿਲ ਹੀ ਜਾਏ, ਪਿੰਡ ਮਿਲ ਨਹੀਂ ਜਾਂਦਾ। ਜਿਹੜੇ ਪਿੰਡ ਜੰਮਿਆ, ਜਿਹੜੇ ਪਿੰਡ ਦਾ ਇਹ ਨਾਂ ਯੂਜ਼ ਕਰ ਰਿਹਾ ਦੋਸਾਂਝ, ਉਸ ਪਿੰਡ ਦਾ ਪਿਓ ਰਹਿੰਦਾ, ਉਹਨੂੰ ਇਹ ਮਿਲਣ ਵੀ ਨਹੀਂ ਜਾਂਦਾ। ਕਦੀ ਦੇਖਿਆ ਇਹਦੀਆਂ ਇਹਦੇ ਪਿਓ ਨਾਲ ਜਾਂ ਇਹਦੇ ਪਿੰਡ ਦਿਆਂ ਨਾਲ ਫੋਟੋ? ਸਿੱਧੂ ਸਿੱਧਾ ਸੱਚਾ ਬੰਦਾ ਸੀ, ਸੂਰਮਾ ਬੰਦਾ ਸੀ। ਕੋਈ ਕਿੰਤੂ ਪਰੰਤੂ ਕਰੇ ਵੀ ਉੱਥੇ ਤੇ ਲੋਕੀ ਲਾਹਨਤਾਂ ਪਾਉਂਦੇ, ਚੱਲ ਦਫਾ ਹੋ ਪਰੇ। ਪਰ ਇਹ ਇੱਕ ਨਕਲੀ ਭੇਖੀ ਬੰਦਾ, ਇਹਨੇ ਲੋਕਾਂ ਨੂੰ ਜਿੰਨਾ ਉੱਲੂ ਬਣਾਇਆ ਨਾ, ਇੰਨਾ ਤੇ ਪਿਛਲੇ ਸੱਤਰ ਸਾਲ 'ਚ ਪੰਜਾਬ ਦੇ ਲੀਡਰਾਂ ਨੇ ਪੰਜਾਬ ਨੂੰ ਉੱਲੂ ਨਹੀਂ ਬਣਾਇਆ। ਚਮਕੀਲਾ ਵੇਲੇ ਪੱਗ ਵੀ ਇਹਨੇ ਲਾਹ ਕੇ ਉਹ ਮਾਰੀ, ਗੱਲ ਹੀ ਕੋਈ ਨਹੀਂ, ਪੈਸੇ ਆਉਂਦੇ ਆ। ਇਹ ਆ ਪੈਸੇ ਵਾਲੇ ਗੇਮਰ।
ਪੈਸੇ ਵਾਲੇ ਗੇਮਰ। ਫਿਰ ਇਹਨੇ ਇੱਕ ਐਡਾ ਮਾੜਾ ਗਾਣਾ ਗਾਇਆ। ਜਦੋਂ ਇਹ ਗਾਣਾ ਗਾਇਆ ਗਿਆ ਤਾਂ ਮੈਂ ਬੰਬੇ ਸੀ ਤੇ ਉੱਥੇ ਜਿੰਨੇ ਲੇਖਕ ਸੀ, ਜਿੰਨੇ ਬੁੱਧੀਜੀਵੀ ਸੀ, ਜਿੰਨੇ ਅਕਲਮੰਦ ਬੰਦੇ ਸੀ, ਉਹਨਾਂ ਨੇ ਬੜਾ ਇਤਰਾਜ਼ ਕੀਤਾ ਵੀ ਯਾਰ ਪੰਜਾਬੀ ਕਲਚਰ 'ਚ ਬੜੇ ਗਾਣੇ ਦਿਓਰ ਭਾਬੀ ਜੀਜਾ ਸਾਲੀ ਜਾਂ ਬੜੇ ਰਿਸ਼ਤਿਆਂ ਦੇ ਗਾਣੇ ਆਏ, ਪਰ ਅੱਜ ਤੱਕ ਕਿਸੇ ਨੇ ਜੇ ਤੂੰ ਨੱਚੀ ਨਾ ਮੇਰੇ ਨਾਲ ਤੇ ਮੈਂ ਤੇਰੇ ਤੇ ਸ਼ਰਾਬ ਡੋਲ ਦੂੰ, ਜਨਾਨੀ ਤੇ ਸ਼ਰਾਬ ਡੋਲਣ ਵਾਲਾ ਗਾਣਾ ਨਹੀਂ ਅੱਜ ਤੱਕ ਆਇਆ ਸੀ। ਜਨਾਨੀ ਇਹਨੇ ਛੱਡੀ ਹੋਈ ਆ, ਉਹ ਪਤਾ ਨਹੀਂ ਕਿੱਥੇ ਰਹਿੰਦੀ ਆ। ਜਿਹੜੇ ਪਿੰਡ ਦਾ ਇਹ ਨਾਂ ਵਰਤਦਾ ਦਸਾਂਝ ਆਪਣੇ ਆਪ ਨੂੰ ਜੱਟ ਬਣਾਉਣ ਵਾਸਤੇ, ਉਸ ਪਿੰਡ ਇਹ ਕਦੀ ਜਾਂਦਾ ਨਹੀਂ। ਕਦੀ ਵੇਖੀ ਕੋਈ ਫੋਟੋ ਇਹਦੀ ਪਿੰਡ ਗਏ ਦੀ? ਆਹ ਹੁਣ ਜਦੋਂ ਲੋਕਾਂ ਨੇ ਬੋਲਿਆ ਬਾਲਿਆ, ਉੱਥੇ ਜਾ ਕੇ ਫੋਟੋਆਂ ਖਿਚਾ ਕੇ ਲੋਕਾਂ ਨੂੰ ਦਿਖਾ ਦੂਗਾ। ਇਹ ਸਭ ਨਕਲੀ ਬੰਦੇ ਆ। ਪੰਜਾਬ ਦਾ ਬੇੜਾ ਹੀ ਗਰਕ ਨਕਲੀ ਬੰਦਿਆਂ ਨੇ ਕੀਤਾ। ਅਸਲੀ ਬੰਦੇ ਉੱਨੀ ਸੌ ਸੱਤਰ ਤੋਂ ਪਹਿਲਾਂ ਹੁੰਦੇ ਸੀ, ਅਸਲੀ ਬੰਦੇ ਹੁੰਦੇ ਸੀ। ਪਰ ਦੁੱਖ ਸਭ ਤੋਂ ਜ਼ਿਆਦਾ ਮੈਨੂੰ ਉਦੋਂ ਹੋਇਆ, ਇੱਕ ਪਾਸੇ Nanak Naam Jhaj film ਚੱਲ ਰਹੀ ਸੀ, ਇੱਕ ਟੀਮ ਨੇ ਮਿਹਨਤ ਕੀਤੀ ਤੇ ਇੱਕ ਇਤਿਹਾਸ ਸਾਹਮਣੇ ਲਿਆਂਦਾ, ਪਰ ਲੋਕੀ ਵੇਖਣ ਨਹੀਂ ਗਏ। ਲੋਕੀ ਉਸ ਫਿਲਮ ਨੂੰ ਵੇਖਣ ਹੀ ਨਹੀਂ ਗਏ। ਉਹ ਯਾਰ ਕਿਸੇ ਨੇ ਇੱਕ ਐਡਾ ਵੱਡਾ ਉਪਰਾਲਾ ਕੀਤਾ, ਚੱਲ ਜਾਓ ਯਾਰ, ਉਹਦੇ ਪੈਸੇ ਪੂਰੇ ਹੋ ਜਾਣਗੇ, ਦੂਜੀ ਵਾਰ ਫੇਰ ਅਗਲਾ ਉਹੋ ਜਿਹਾ ਉਪਰਾਲਾ ਕਰੂਗਾ। ਇਤਿਹਾਸ ਵੇਖ ਲਓ ਜਾ ਕੇ ਪੰਜਾਬ ਦਾ, ਇੱਕ ਐਡਾ ਵੱਡਾ ਇਤਿਹਾਸ, ਉਹਦੀ ਜਾਣਕਾਰੀ ਲੈਣੀ, ਦਫਾ ਹੋ ਜਾਓ, ਚਲੇ ਜਾਓ, ਪਰ ਲੋਕੀ ਸਿਨੇਮਿਆਂ 'ਚ ਗਏ ਹੀ ਨਹੀਂ। ਦੂਜੇ ਪਾਸੇ ਇਹਦੀਆਂ ਫੋਟੋਆਂ ਵਾਇਰਲ ਆ ਜਿਹੜੀਆਂ, ਲੈ ਵੀ ਇੱਕ ਨੇ ਤਾਂ ਲਿਖਤਾ ਮਹਾਰਾਜਾ ਦਲਜੀਤ ਸਿੰਘ। ਹੱਦ ਹੋ ਗਈ ਯਾਰ, ਲੋਕੀ ਇੰਨੇ ਨਿਕੰਮੇ ਹੋ ਚੁੱਕੇ ਪੰਜਾਬ ਦੇ, ਇੰਨੇ ਅੰਨੇ ਹੋ ਚੁੱਕੇ ਲੋਕੀ। ਇੱਕ ਨਕਲੀ ਭੇਖੀ ਬੰਦੇ ਨੂੰ ਸਿਰ ਚੜਾਇਆ ਤੇ ਇੱਕ ਜਿਸ ਤਰਸੇਮ ਜੱਸੜ ਨੇ ਇੱਕ ਫਿਲਮ ਬਣਾਈ, ਇਤਿਹਾਸਕ ਫਿਲਮ, ਲੋਕੀ ਉਹਨੂੰ ਵੇਖਣ ਨਹੀਂ ਗਏ। ਇਹ ਲੋਕੀ ਕਿਹੜੇ ਪਾਸੇ ਜਾ ਰਹੇ ਆ? ਅਸੀਂ ਕਿਹੜੇ ਪਾਸੇ ਜਾ ਰਹੇ ਆ? ਸਾਨੂੰ ਆਪਣੇ ਇਤਿਹਾਸ ਨਾਲ ਕੋਈ ਮਤਲਬ ਨਹੀਂ। ਸਾਨੂੰ ਆ ਇਹੋ ਜਿਹੇ ਭੇਖੀ ਨਚਾਰ ਜਦੋਂ ਸ਼ੋਸ਼ਾ ਸੁੱਟ ਦਿੰਦੇ ਤੇ ਅਸੀਂ ਵੀ ਉਹ ਸ਼ੋਸ਼ਾ ਚੱਕੀ ਫਿਰਦੇ ਰਹਿੰਦੇ ਆ ਵੀ ਸ਼ੋਸ਼ਾ ਚੱਕੋ, ਇਹਨੂੰ ਥੱਲੇ ਨਾ ਪੈਣ ਦਿਓ। ਤਰਸੇਮ ਜੱਸੜ ਨੇ ਪਹਿਲਾਂ ਵੀ ਵਧੀਆ ਫਿਲਮਾਂ ਬਣਾਈਆਂ ਆ, ਬਹੁਤ ਸੋਹਣੀਆਂ ਫਿਲਮਾਂ ਬਣਾਈਆਂ ਬਾਈ। ਮੈਂ ਤਰਸੇਮ ਜੱਸੜ ਨੂੰ ਇੱਕ ਵਾਰ ਮਿਲਿਆ ਸੀ ਚੰਡੀਗੜ੍ਹ ਦੋ ਕੁ ਮਿੰਟ ਵਾਸਤੇ। ਉਹ ਬੜਾ ਹੀ ਕੂਲ ਜਿਹਾ, ਸੱਚਾ ਜਿਹਾ ਬੰਦਾ, ਨਕਲੀ ਪਬਲਿਸਿਟੀ, ਨਕਲੀ ਹੇ ਹਾ ਕਰਨ ਵਾਲਾ ਬੰਦਾ ਨਹੀਂ। ਆ ਦਲਜੀਤ ਨੂੰ ਮਿਲ ਕੇ ਵਿਖਾ ਦਿਓ। ਇਹ ਤੇ ਦਲਜੀਤ ਦਾ ਮੈਂ ਇਹ ਸੁਣਿਆ ਵਾ ਵੀ ਜਦੋਂ ਇਹ ਫਿਲਮ ਕਰਦਾ ਹੁੰਦਾ ਸੀ ਤੇ ਇਹ ਜਿਹੜੇ ਇਹਦੇ ਨਾਲ ਸਪੋਰਟਿੰਗ ਐਕਟਰ ਹੁੰਦੇ ਨਾ, ਇਹ ਉਹ ਵੀ ਇਹਦੀ ਮਰਜ਼ੀ ਨਾਲ ਵੀ ਆਹ ਬੰਦਾ ਕੰਮ ਕਰੂਗਾ ਨਹੀਂ ਕਰੂਗਾ, ਇਹਨੂੰ ਭਜਾਓ, ਲੋਕ ਸੈੱਟ ਤੋਂ ਭਜਾ ਦਿੱਤੇ ਜਾਂਦੇ ਸੀ। ਪਰ ਅੰਨੀ ਜਨਤਾ, ਪੰਜਾਬ ਦੀ ਨਿਕੰਮੀ ਜਨਤਾ, ਇਸੇ ਵਾਸਤੇ ਕੋਈ ਕੋਈ ਦਾ ਕਾਰਨ ਹੈ ਨਾ, ਲੋਕਾਂ ਦੀ ਮੱਤ ਮਾਰੀ ਗਈ, ਤਾਂ ਹੀ ਤਾਂ ਪੰਜਾਬ ਇੱਕ ਨੰਬਰ ਤੋਂ ਅੱਜ ਇੱਕੀਵੇਂ ਨੰਬਰ ਤੇ ਆ ਗਿਆ।
ਲੋਕਾਂ ਦੀ ਕੁਆਲਿਟੀ ਗੜਬੜ ਹੋ ਗਈ ਤਾਂ ਹੀ ਆਇਆ ਨਾ। ਨਿਕੰਮੇ ਲੋਕ ਅੱਗੇ ਆ ਗਏ, ਚੰਗੇ ਲੋਕ ਫਾਹੇ ਲੈ ਲੈ ਮਰ ਗਏ, ਉਹਨਾਂ ਦੇ ਕਰਜ਼ੇ ਨਹੀਂ ਲੱਥੇ। ਜਦੋਂ nanak naam jhaj film start ਹੋਈ ਤਾਂ ਮੈਂ ਸੋਚਦਾ ਹਾਂ ਵੀ ਲੋਕ ਬਹੁਤ ਭਰਵਾਂ ਹੁੰਗਾਰਾ ਦੇਣਗੇ, ਲੋਕਾਂ ਨੂੰ ਆਪਣੇ ਜਿਹੜੇ ਇਤਿਹਾਸ ਆ ਉਹਨਾਂ ਪ੍ਰਤੀ ਜਾਣਨ ਦੀ ਇੱਛਾ ਹੋਊਗੀ ਕਿ ਕਿਵੇਂ ਕਾਮਾਗਾਟਾ ਮਾਰੂ ਜਹਾਜ਼ ਕਿੱਥੋਂ ਚੱਲਿਆ, ਕੀ ਉਹਦਾ ਇਤਿਹਾਸ ਜਾਣਨਗੇ ਲੋਕੀ, ਉਤਸੁਕ ਹੋਣਗੇ। ਕਿਉਂਕਿ ਜਿਹੜੀਆਂ ਕੌਮਾਂ ਇਤਿਹਾਸ ਤੋਂ, ਇਤਿਹਾਸ ਦੀ ਪਟਰੀ ਤੋਂ ਲਹਿ ਜਾਂਦੀਆਂ, ਉਹ ਨਿਕੰਮੀਆਂ ਹੋ ਜਾਂਦੀਆਂ। ਲੋਕਾਂ ਨੇ nanak naam jhaj ਨਹੀਂ ਦੇਖੀ, ਕਾਮਾਗਾਟੂ ਗਾਟਾ ਮਾਰੂ ਦਾ ਇਤਿਹਾਸ ਨਹੀਂ ਦੇਖਿਆ। ਲੋਕਾਂ ਨੇ ਆ ਨਚਾਰ ਤੇ ਉਹਦੇ ਪਾਏ ਹੋਏ ਨਕਲੀ ਕੱਪੜੇ ਵੇਖ ਕੇ ਲੋਕਾਂ ਨੇ ਦੇ ਬੱਲੇ ਬੱਲੇ ਬੱਲੇ, ਉਹ ਲੱਖ ਲਾਹਨਤਾਂ ਪੰਜਾਬ ਦੇ ਲੋਕੋ, ਲੱਖ ਲਾਹਨਤਾਂ, ਲੱਖ ਨਹੀਂ ਕਰੋੜਾਂ ਲਾਹਨਤਾਂ ਦਿੰਦਾ ਮੈਂ ਤੇ ਹਰ ਬੰਦੇ ਨੇ ਯਾਰ। ਜਦੋਂ nanak naam jhaj film, ਜਦ ਕਿ ਪੰਜਾਬੀ ਫਿਲਮ ਵਾਲਿਆਂ ਦਾ ਕੀ ਹੀ ਭੱਲੇ ਦੀ ਕਮੇਡੀ ਦਿਖਾ ਦਿਓ, ਪੈਸੇ ਕਮਾ ਲਓ, ਬਹੁਤ ਟਾਈਮ ਹੈ ਉਹ ਟ੍ਰੈਂਡ ਚੱਲਿਆ। ਹੁਣ ਜਾ ਕੇ ਲੋਕਾਂ ਨੇ ਉਹ ਜਿਹੜਾ ਖਹਿੜਾ ਛੱਡਿਆ। ਪਹਿਲੀ ਵਾਰ ਕਿਸੇ ਬੰਦੇ ਨੇ ਇੱਕ ਸੰਜੇ ਲੀਲਾ ਬੰਸਾਲੀ ਵਾਲਾ ਕਰਿਸ਼ਮਾ ਕੀਤਾ ਸੀ ਪੰਜਾਬੀ ਸਿਨੇਮਾ ਵਿੱਚ। ਜੇ ਸਪੋਰਟ ਮਿਲਦੀ ਤੇ ਹੋਰ ਵੀ ਇਤਿਹਾਸਕ ਫਿਲਮਾਂ ਬਣਦੀਆਂ ਤੇ ਸਾਡਾ ਇਤਿਹਾਸ ਲੋਕਾਂ ਸਾਹਮਣੇ ਆਉਂਦਾ, ਲੋਕ ਸਿੱਧੇ ਰਾਹ ਪੈਂਦੇ। ਪਰ ਲੋਕਾਂ ਨੇ ਕੋਈ ਰਿਸਪਾਂਸ ਨਹੀਂ ਦਿੱਤਾ। ਲੋਕਾਂ ਨੇ ਆ ਨਚਾਰ ਵੇਖ ਕੇ ਬੱਲੇ ਬੱਲੇ ਮਹਾਰਾਜਾ, ਦੁਨੀਆ 'ਚ ਬੱਲੇ ਬੱਲੇ ਕਰਾਤੀ, ਦਲਜੀਤ ਨੇ ਦੁਨੀਆ ਹਿਲਾਤੀ। ਦੱਸ ਯਾਰ, ਉਹ ਇੱਕ ਨਚਾਰ ਖਾਨੇ ਦਾ ਈਵੈਂਟ ਆ, ਉੱਥੇ ਨਚਾਰ ਜਾ ਕੇ ਫੋਟੋਆਂ ਖਿਚਾਤੀਆਂ ਤੇ ਦੁਨੀਆ 'ਚ ਪੰਜਾਬੀਆਂ ਦੀ ਬੱਲੇ ਬੱਲੇ ਹੋ ਗਈ। ਰੋਜ਼ ਪੰਜਾਬ 'ਚ ਭਈਏ ਪੰਜਾਬੀਆਂ ਨੂੰ ਕੁੱਟਦੇ, ਇੱਕ ਦੋ ਖਬਰਾਂ ਆਉਂਦੀਆਂ ਹੀ ਆਉਂਦੀਆਂ ਰੋਜ਼। ਫਿਰ ਇਹਨਾਂ ਨਚਾਰਾਂ ਦੀ ਸਭ ਤੋਂ ਵੱਡੀ ਲਾਹਨਤ ਵਾਲੀ ਗੱਲ ਇਹ ਆ ਵੀ ਜੇ ਜੰਗ ਲੱਗ ਜਾਂਦੀ ਤਾਂ ਪੰਜਾਬ ਦੇ ਲੋਕਾਂ ਨੇ ਉੱਜੜ ਜਾਣਾ ਸੀ। ਪਰ ਇੱਕ ਵੀ ਨਚਾਰ ਜਿਹੜੇ ਹਨ ਹਜ਼ਾਰਾਂ ਸਾਲਾਂ ਤੋਂ ਪੰਜਾਬ ਤੋਂ ਖਾਣ ਡਏ ਆ, ਇੱਕ ਵੀ ਨਚਾਰ ਨਹੀਂ ਬੋਲਿਆ ਵੀ ਜੰਗ ਨਾ ਲੱਗੇ ਪੰਜਾਬ ਦੀ ਧਰਤੀ ਤੇ। ਪੰਜਾਬ ਦੇ ਲੋਕ ਤੇ ਅੱਗੇ ਬਰਬਾਦ ਹੋਏ ਹੋਏ ਆ। ਜਵਾਨੀ ਪੰਜਾਬ 'ਚ ਰਹਿਣਾ ਨਹੀਂ ਚਾਹੁੰਦੀ। ਜਵਾਨੀ ਸਾਡੇ ਪਿੰਡ ਦੀ ਘਟਨਾ ਆ, ਸੱਤਰ ਕਿੱਲੇ ਜ਼ਮੀਨ ਮੁੰਡੇ ਦੀ, ਸੱਤਰ ਕਿੱਲੇ ਜ਼ਮੀਨ, ਮੇਰੇ ਖਾਸ ਪਿੰਡ ਦੀ ਸੱਚੀ ਘਟਨਾ। ਸੱਤਰ ਕਿੱਲੇ ਜ਼ਮੀਨ, ਸ਼ਹਿਰ ਵੱਡਾ ਕਾਰੋਬਾਰ, ਇੱਕੋ ਇੱਕ ਮੁੰਡਾ ਕਹਿੰਦਾ ਮੈਂ ਇੱਥੇ ਰਹਿਣਾ ਹੀ ਨਹੀਂ। ਉਹ ਪਿਓ ਦਾ ਮਿੰਨਤਾਂ ਕਰ ਰਿਹਾ, ਪੁੱਤ ਇੰਨੀ ਜ਼ਮੀਨ, ਇੰਨਾ ਕਾਰੋਬਾਰ, ਪੱਚੀ ਬੰਦੇ ਰੋਜ਼ ਸਾਡੇ ਥੱਲੇ ਕੰਮ ਕਰਦੇ, ਕੌਣ ਸਾਂਭੂ? ਉਹ ਕਹਿੰਦਾ ਮੈਨੂੰ ਪਤਾ ਹੀ ਨਹੀਂ। ਉਹ ਮੁੰਡਾ ਪਿਓ ਦੀਆਂ ਮਿੰਨਤਾਂ ਕਰਨ ਦੇ ਬਾਵਜੂਦ ਵਿਦੇਸ਼ ਚਲਾ ਗਿਆ। ਉੱਥੇ ਕਿਸੇ ਬੈਂਕ 'ਚ ਪਤਾ ਨਹੀਂ ਵਾਚਮੈਨ ਕੀ ਲੱਗ ਕੇ ਉੱਥੇ ਆਪਣੀ ਲਾਈਫ ਸਟਾਈਲ 'ਚ ਰਹਿੰਦਾ, ਸਾਰੀ ਪ੍ਰਾਪਰਟੀ ਛੱਡ ਗਿਆ ਉਹ। ਪੰਜਾਬ ਦੀ ਜਵਾਨੀ ਪੰਜਾਬ 'ਚ ਰਹਿਣਾ ਨਹੀਂ ਚਾਹੁੰਦੀ। ਜੇ ਜੰਗ ਲੱਗ ਜਾਂਦੀ ਤਾਂ ਪੰਜਾਬ ਦਾ ਤੇ ਸੱਤਿਆਨਾਸ਼ ਹੀ ਹੋ ਜਾਣਾ ਸੀ। ਕਿਸੇ ਨਚਾਰ ਨੇ ਇਸ ਚੀਜ਼ ਦਾ ਵਿਰੋਧ ਨਹੀਂ ਕੀਤਾ।
ਬਸ ਲੋਕੀ ਅੰਧ ਭਗਤ, ਬੱਲੇ ਬੱਲੇ, ਦਿਲਜੀਤ ਨੇ ਨਾਂ ਕੱਢਤਾ, ਦਿਲਜੀਤ ਨੇ ਨਾਂ ਕੱਢਤਾ, ਪੰਜਾਬ ਦੁਨੀਆ ਹੀ ਹਿਲਾ ਤੀ। ਕੀ ਨਾਂ ਦੱਸ? ਔਰ ਡਾਕਟਰ ਕਪਾਨੀ ਨੂੰ ਕੋਈ ਨਹੀਂ ਜਾਣਦਾ, ਡਾਕਟਰ ਢਿੱਲੋਂ ਨੂੰ ਕੋਈ ਨਹੀਂ ਜਾਣਦਾ। ਹਾਂ, ਯੂਰਪ ਅਮਰੀਕਾ ਦੇ ਲੋਕ ਜਾਣਦੇ ਆ ਉਹਨਾਂ ਨੂੰ, ਪੰਜਾਬੀ ਨਹੀਂ, ਜਿਹੜੇ ਅੰਗਰੇਜ਼ ਆ ਉਹ ਜਾਣਦੇ ਆ ਵੀ ਕਿ ਇਹ ਬਹੁਤ ਵੱਡੇ ਅਚੀਵਰ ਆ। ਅਸੀਂ ਅਸੀਂ ਆ ਨਚਾਰਾਂ ਦੇ ਚੱਕਰ ਵਿੱਚੋਂ ਨਿਕਲੀਏ ਤਾਂ ਨਾ, ਇਹਨਾਂ ਨਚਾਰਾਂ ਦੇ ਚੱਕਰ ਵਿੱਚ ਅਸੀਂ ਇਹੋ ਜਿਹਾ ਫਸ ਗਏ, ਇਹੋ ਜਿਹਾ ਫਸ ਗਏ ਤੇ ਆਪਣਾ ਚੰਗਾ ਬੁਰਾ ਹੀ ਭੁੱਲ ਗਏ। ਵੀਰੋ, ਨਾਨਕ ਨਾਮ ਜਹਾਜ਼ ਦੀ ਅਸਫਲਤਾ, ਉਹ ਅਸਫਲਤਾ ਫਿਲਮ ਦੀ ਨਹੀਂ ਹੈਗੀ, ਉਹ ਅਸਫਲਤਾ ਸਾਡੇ ਪੰਜਾਬੀਆਂ ਦੀ ਆ, ਸਾਡੀ ਆ ਕਿ ਸਾਡੇ ਸਾਹਮਣੇ ਇੱਕ ਐਡੀ ਵੱਡਾ ਸਾਡਾ ਇਤਿਹਾਸ ਕਿਸੇ ਨੇ ਕੋਲੋਂ ਪੈਸੇ ਲਾ ਕੇ ਸਾਡੇ ਸਾਹਮਣੇ ਪੇਸ਼ ਕੀਤਾ, ਪਰ ਅਸੀਂ ਅਸੀਂ ਉਹਨੂੰ ਕੋਈ ਰਿਸਪੌਂਸ ਨਹੀਂ ਦਿੱਤਾ। ਇੱਕ ਪਾਸੇ ਉਹ ਫਿਲਮ ਫਲਾਪ ਹੋ ਰਹੀ ਸੀ, ਦੂਜੇ ਪਾਸੇ ਆ ਨਚਾਰ ਭੇਖੀ ਇਹ ਐਸ਼ ਲੈ ਰਿਹਾ ਸੀ, ਲੋਕਾਂ ਨੂੰ ਉੱਲੂ ਬਣਾ ਕੇ ਮਜ਼ੇ ਲੈ ਰਿਹਾ ਸੀ। ਇਹ ਮਹਾਰਾਜਾ ਬਣ ਗਿਆ ਇਹ ਜੀ ਮਹਾਰਾਜਾ, ਬੱਲੇ ਬੱਲੇ, ਇਹਨੇ ਤੇ ਦੁਨੀਆ ਹੀ ਹਿਲਾ ਤੀ, ਇਹਨੇ ਤੇ ਪੰਜਾਬੀਆਂ ਦੀ ਬੱਲੇ ਬੱਲੇ ਕਰਾਤੀ। ਯਾਰ ਦੱਸ, ਹੱਲ ਹੱਦ ਹੋ ਗਈ ਆ। ਉਹ ਫਿਲਮ ਦੀ ਅਸਫਲਤਾ ਨਹੀਂ, ਉਹ ਸਾਡੀ ਅਸਫਲਤਾ ਆ ਪੰਜਾਬੀ ਲੋਕਾਂ ਦੀ। ਉਹ ਫਿਲਮ ਸਫਲ ਨਹੀਂ ਹੋਣੀ ਚਾਹੀਦੀ ਸੀ। ਉਹ ਫਿਲਮ ਸਫਲ ਹੁੰਦੀ, ਮੇਕਰਸ ਕੋਲ ਪੈਸੇ ਆਉਂਦੇ, ਮੇਕਰਸ ਹੋਰ ਇਤਿਹਾਸਕ ਫਿਲਮਾਂ ਬਣਾਉਂਦੇ। ਉਹ ਅਸਲੀ ਇਤਿਹਾਸ ਨੂੰ ਦਿਖਾਉਂਦੀ ਫਿਲਮ ਸੀ। ਹੁਣ ਕਈ ਲੰਡੂਆਂ ਨੇ ਕਹਿਣਾ ਕਿ ਅਕਾਲ ਫਿਲਮ ਵੀ ਅਸਫਲ ਹੋ ਗਈ। ਉਹ ਅਕਾਲ ਫਿਲਮ ਕੋਈ ਇਤਿਹਾਸਕ ਫਿਲਮ ਸੀ? ਉਹ ਤੇ ਮਜ਼ਾਕ ਕੀਤਾ ਗਿਆ ਸੀ ਪੰਜਾਬ ਦੇ ਲੋਕਾਂ ਨਾਲ, ਜੋਕਰ ਦਿਖਾਏ ਗਏ ਸੀ ਉਹ, ਨਾ ਉਹਦਾ ਸਿਰ ਨਾ ਉਹਦਾ ਮੂੰਹ, ਜਿਵੇਂ ਇੱਕ ਥੀਏਟਰ ਡਰਾਮਾ ਨਹੀਂ ਹੁੰਦਾ ਨਕਲਚੀਆਂ ਦਾ, ਉਹ ਸੀ ਉਹ। ਇਹ ਇੱਕ ਅਸਲੀ ਇਤਿਹਾਸ ਸੀ, ਪਰ ਅਸੀਂ ਲੋਕਾਂ ਨੇ ਸਪੋਰਟ ਨਹੀਂ ਕੀਤੀ। ਵੀਰੋ, ਅਸੀਂ ਸਾਨੂੰ ਅਕਲ ਆਊਗੀ ਨਹੀਂ? ਸਾਨੂੰ ਕਦੋਂ ਅਕਲ ਆਊਗੀ? ਕਦੋਂ ਅਸੀਂ ਕਿਸੇ ਪਾਸੇ, ਕਦੋਂ ਅਸੀਂ, ਕਦੋਂ ਯਾਰ ਹੱਦ ਹੋ ਗਈ, ਹੱਦ। ਮੈਨੂੰ ਬੜੀ, ਮੈਂ ਤੇ ਮੇਰੇ ਦੋਸਤ ਜਦੋਂ ਵੀ ਗੱਲਾਂ ਬਾਤਾਂ ਕਰਦੇ ਆ ਤੇ ਯਾਰ ਆਪਣੇ ਆਪ 'ਚ ਬੜਾ ਹੀ ਨਮੋਸ਼ ਹੁੰਦੇ ਆ, ਨਮੋਸ਼ੀ ਜਿਹੀ ਆਉਂਦੀ ਆ ਕਿ ਯਾਰ ਇਹ ਕੀ ਹੋ ਰਿਹਾ। ਅਸੀਂ ਵੀ ਫਿਲਮ ਮੇਕਰ ਆ ਯਾਰ, ਕੱਲ੍ਹ ਨੂੰ ਸਾਡਾ ਵੀ ਦਿਲ ਕਰਦਾ ਆਪਣਾ ਇਤਿਹਾਸ ਸਾਹਮਣੇ ਲਿਆਈਏ, ਪਰ ਜੇ ਪੈਸੇ ਨਹੀਂ ਪੂਰੇ ਹੋਣਗੇ ਤਾਂ ਫਿਰ ਕਿਸੇ ਬੰਦੇ ਨੂੰ ਕਹਿ ਕੇ ਇੱਕ ਵਾਰ ਪੈਸੇ ਲਵਾ ਦਾਂਗੇ, ਪੈਸੇ ਪੂਰੇ ਨਹੀਂ ਹੋਏ, ਦੂਜੀ ਵਾਰ ਉਹ ਪੈਸੇ ਨਹੀਂ ਲਾਊਗਾ, ਦੂਜੀ ਵਾਰ ਉਹ ਪੈਸੇ ਨਹੀਂ ਲਾਊਗਾ। ਧੰਨਵਾਦ ਵੀਰੋ, ਧੰਨਵਾਦ।